ਨੀ ਮੇਰੀ ਹੀਰੀਏ ਫਕੀਰੀਏ ਨੀ ਸੋਹਣੀਏ, ਤੇਰੀ ਖੁਸ਼ਬੂ ਨਸ਼ੀਲੀ ਮਨ ਮੋਹਣੀਏ। ਹੋ ਮੇਰੀ ਹੀਰੀਏ ਫਕੀਰੀਏ ਨੀ ਸੋਹਣੀਏ, ਤੇਰੀ ਖੁਸ਼ਬੂ ਨਸ਼ੀਲੀ ਮਨ ਮੋਹਣੀਏ। ਹੋ ਯਾਦ ਆਵੇ ਤੇਰੀ ਦੇਖਾਂ ਜਦੋਂ ਚੰਦ ਮੈਂ, ਤੂੰ ਹੀ ਦਿਸੇ ਜਦੋਂ ਅੱਖਾਂ ਕਰਾਂ ਬੰਦ ਮੈਂ। ਮੈਨੂੰ ਲੱਗੇ ਰਾਹ ਦਾ ਤੂੰ ਤੇ ਲਾਲ ਨੰਦ ਮੈਂ, ਕਾਸ਼ ਤੈਨੂੰ ਵੀ ਹੋਵਾਂ ਏਦਾਂ ਪਸੰਦ ਮੈਂ। ਹੋ ਕਾਤੋਂ ਨੀਂਦ ਚੋਂ ਜਗਾਇਆ ਨੀ ਪਰੌਣੀਏ, ਤੇਰੀ ਖੁਸ਼ਬੂ ਨਸ਼ੀਲੀ ਮਨ ਮੋਹਣੀਏ। ਮੇਰੀ ਹੀਰੀਏ ਫਕੀਰੀਏ ਨੀ ਸੋਹਣੀਏ, ਤੇਰੀ ਖੁਸ਼ਬੂ ਨਸ਼ੀਲੀ ਮਨ ਮੋਹਣੀਏ, ਤੇਰੀ ਖੁਸ਼ਬੂ ਨਸ਼ੀਲੀ ਮਨ ਮੋਹਣੀਏ।
ਵਾਹ ਜੀ ਵਾਹ, ਬਹੁਤ ਅੱਛੇ, ਸਸ ਬਹੁਤ ਪਿਆਰੀ ਆਵਾਜ਼। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤਾ ਦਰਸ਼ਨ ਕੌਰ ਸੰਧੂ, ਮੇਰੇ ਨਾਲ ਹਨ ਕੋ ਹੋਸਟ ਅਮਰ, ਸਿੱਖ ਥੈਰੇਪੀ ਡਾਟ ਕਾਮ ਦੇ ਬਾਨੀ ਹਨ ਔਰ ਸਾਈਕੋਲੋਜਿਸਟ ਵੀ ਹਨ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਤੁਹਾਡੇ ਸਾਹਮਣੇ ਸਨਮੁਖ ਪੇਸ਼ ਕਰ ਰਹੇ ਹਾਂ ਇੱਕ ਬਹੁਤ ਹੀ ਪਿਆਰਾ, ਬਹੁਤ ਹੀ ਵਧੀਆ ਆਰਟਿਸਟ, ਜਿਹੜੇ ਕਿ ਅੰਮ੍ਰਿਤਸਰ ਤੋਂ ਹਨ ਤੇ ਇਹਨਾਂ ਦਾ ਨਾਂ ਹੈ Har Saab, Har Saab ਜੀ। ਸੋ ਇਹਨਾਂ ਦਾ ਜਿਹੜਾ ਕਾਫੀ ਜ਼ਿਆਦਾ ਜਿਹੜੀਆਂ ਮਿਊਜ਼ਿਕ ਵੀਡੀਓਜ਼ ਵੀਡੀਓਜ਼ ਇਹਨਾਂ ਦੀਆਂ ਆ ਚੁੱਕੀਆਂ ਹਨ ਮਾਰਕੀਟ ਦੇ ਵਿੱਚ। ਕਾਫੀ ਜ਼ਿੰਦਗੀ ਦੀ ਜਦੋਜਹਿਦ ਦੇ ਵਿੱਚੋਂ ਇਹ ਲੰਘੇ ਹਨ ਕਾਫੀ ਚੀਜ਼ਾਂ ਚੋਂ, ਤੇ ਇਹਨਾਂ ਦੇ ਨਾਲ ਅੱਜ ਅਸੀਂ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ ਤੇ ਇਹਨਾਂ ਬਾਰੇ ਇਹਨਾਂ ਦੇ ਮੂੰਹ ਇਹਨਾਂ ਦੇ ਮੂੰਹੋਂ ਹੀ ਸੁਣਦੇ ਹਾਂ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਮਿਊਜ਼ਿਕ ਦੇ ਵਿੱਚ ਕਿਸ ਤਰ੍ਹਾਂ ਇਹ ਆਏ ਤੇ ਕਿਸ ਤਰ੍ਹਾਂ ਇਹਨਾਂ ਦੀ ਲਾਈਫ ਜਿਹੜੀ ਸੀ ਉਹ ਜਰਨੀ ਜਿਹੜੀ ਸੀ ਉਹ ਰਹੀ। ਸੋ एक दिन मैं तुम्हें अपनी कहानी सुना बताऊंगा। ਕਿਸੇ ਨੇ ਲਿਖਿਆ ਸ਼ੇਰ ਕਿ एक दिन मैं तुम्हें अपनी कहानी बताऊंगा, तुम हैरान होकर पूछोगे कि कैसे संभालते हो खुद को। ਸੋ welcome Har Saab ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ।
ਵਾਹ, ਸਤਿ ਸ਼੍ਰੀ ਅਕਾਲ। Thank you, thank you ਜੀ, thank you ma'am. ਸਤਿ ਸ਼੍ਰੀ ਅਕਾਲ ਤੁਹਾਨੂੰ ਵੀ, ਅਮਰ ਮੈਮ ਨੂੰ ਵੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਤੁਸੀਂ ਮੈਨੂੰ ਜਿਹੜਾ ਮੌਕਾ ਦਿੱਤਾ ਇਹ ਇੰਟਰਵਿਊ ਕਰਨ ਦਾ। ਤਾਂ ਸੋ ਜਿੱਦਾਂ ਤੁਸੀਂ ਗੱਲ ਕੀਤੀ ਆ ਕਿ ਮਿਊਜ਼ਿਕ ਕਿਵੇਂ ਮੈਂ ਮਿਊਜ਼ਿਕ 'ਚ ਆਇਆ, ਤਾਂ ਮੈਂ ਦੱਸਣਾ ਚਾਹੁੰਦਾ ਕਿ ਇਹ ਮੇਰੇ ਲਈ ਬਹੁਤ ਮੁਸ਼ੱਕਤ ਵਾਲੇ ਮੁਸ਼ੱਕਤ ਵਾਲੀ ਗੱਲ ਸੀ ਕਿ ਮੈਂ ਮਿਊਜ਼ਿਕ ਸਿੱਖਿਆ, ਉਸ ਤੋਂ ਬਾਅਦ ਫਿਰ ਮੈਂ ਕਮਰਸ਼ੀਅਲੀ ਗਾਣੇ ਕਰਨ ਲੱਗਾ। ਇਹ ਕਾਫੀ ਜਿੱਦਾਂ ਦਸ ਕੁ ਸਾਲ ਪਹਿਲਾਂ ਮੇਰੀ ਜਦੋਂ ਸਟੱਡੀ ਕੰਪਲੀਟ ਹੋਈ, ਜਿੱਦਾਂ ਨਾਰਮਲ ਸਕੂਲਿੰਗ ਖਤਮ ਹੋਈ, ਤਾਂ ਉਦੋਂ ਉਸ ਤੋਂ ਪਹਿਲਾਂ ਮੈਨੂੰ ਨਿੱਕੇ ਹੁੰਦੇ ਨੂੰ ਇਹ ਬਹੁਤ ਸੀਗਾ ਕਿ ਮੈਂ ਸਿੰਗਰ ਹੀ ਬਣਨਾ, ਜਿੱਦਾਂ ਹਨਾ ਕਿ ਮੈਂ ਕੁਛ ਵੱਖਰਾ ਕਰਨਾ ਵਾ। ਅੰਦਰੋਂ ਜਨੂੰਨ ਸੀਗਾ ਕਿ ਮਿਊਜ਼ਿਕ ਕਰਨਾ, ਵਧੀਆ ਤਰੀਕੇ ਨਾਲ ਸਿੱਖ ਕੇ ਆਉਣਾ ਅੱਗੇ। ਤਾਂ ਮੇਰੇ ਨਾਲ ਇੱਕ ਮੇਰਾ ਕਲਾਸਮੇਟ ਸੀਗਾ, ਇੱਕ ਮੁੰਡਾ ਸੀ ਮੇਰੇ ਨਾਲ ਪੜ੍ਹਦਾ। ਤਾਂ ਨਾਰਮਲ ਅਸੀਂ ਨਾਰਮਲ ਕਲਾਸ ਦੇ ਵਿੱਚ ਜਿੱਦਾਂ ਤੁਹਾਨੂੰ ਪਤਾ ਹੈ ਕਿ ਸਾਰੇ ਮੁੰਡਿਆਂ ਨੇ ਰਲ ਕੇ ਜਿੱਦਾਂ ਕਲਾਸ ਵਾਲਿਆਂ ਨੇ ਮੈਨੂੰ ਕਹਿਣਾ ਗਾਣਾ ਸੁਣਾ। ਨਿੱਕੇ ਹੁੰਦੇ ਨੇ ਜਿੱਦਾਂ ਜਨੂੰਨ ਸੀ ਗਾਉਣ ਦਾ, ਮੈਂ ਕਲਾਸ ਦੇ ਵਿੱਚ ਗਾਣੇ ਗਾਈ ਜਾਂਦਾ ਸੀ। ਤਾਂ ਗਾਣੇ ਗਾਉਂਦਿਆਂ ਗਾਉਂਦਿਆਂ ਇੱਦਾਂ ਮਤਲਬ ਜਿੱਦਾਂ ਪੰਜੀ ਸੱਤੀ ਦਿਨ ਹੀ ਮਾਹੌਲ ਜਿਹਾ ਬਣ ਜਾਣਾ ਕਲਾਸ 'ਚ। ਤਾਂ ਮੇਰਾ ਇੱਕ ਕਲਾਸ ਦਾ ਇੱਕ ਮੁੰਡਾ ਸੀਗਾ ਤੇ ਉਹਨੇ ਇੱਕ ਦਿਨ ਮੈਨੂੰ ਕਿਹਾ ਕਿ ਮੇਰੇ ਡੈਡੀ ਮਿਊਜ਼ਿਕ ਟੀਚਰ ਆ, ਜੇ ਤੂੰ ਮਤਲਬ ਸਿੱਖ ਕੇ ਅੱਗੇ ਆ ਤੂੰ। ਤਾਂ ਮੈਨੂੰ ਵੀ ਇੱਕ ਭਾਲ ਸੀ ਕਿ ਮੈਂ ਕਿਸੇ ਵਧੀਆ ਮਿਊਜ਼ਿਕ ਟੀਚਰ ਤੋਂ ਮਿਊਜ਼ਿਕ ਸਿੱਖਾਂ, ਫਿਰ ਅੱਗੇ ਆਵਾਂ। ਫਿਰ ਉਸ ਤੋਂ ਬਾਅਦ ਮੈਂ ਜਦੋਂ ਮੇਰਾ ਸਕੂਲ ਖਤਮ ਹੋਇਆ, ਸਕੂਲਿੰਗ ਖਤਮ ਹੋਣ ਤੋਂ ਬਾਅਦ 'ਚ ਮੈਂ ਪ੍ਰੋਪਰ ਉਸਤਾਦ ਜੀ ਨੂੰ ਮਿਲਿਆ। ਉਹਦਾ ਮੁੰਡਾ ਸੀ, ਉਹ ਉਹਦਾ ਨਾਂ ਹੈ ਬਾਬਲ, ਤੇ ਬਾਬਲ ਮੇਰਾ ਭਰਾ ਹੁਣ ਇਸ ਟਾਈਮ ਤੇ ਕੈਨੇਡਾ ਬੈਠਾ, ਤੇ ਬਾਬਲ ਦੇ ਫਾਦਰ ਸਾਹਿਬ ਮੇਰੇ ਉਸਤਾਦ ਜੀ ਸਰਦਾਰ ਨਰਿੰਦਰ ਸਿੰਘ ਜੀ ਸੰਧੂ ਸਾਹਿਬ। ਮੈਂ ਬਹੁਤ ਹੀ ਕਰਮਾਂ ਵਾਲਾ, ਮੈਂ ਵਡਭਾਗੀ ਸਮਝਦਾ ਆਪਣੇ ਆਪ ਨੂੰ ਕਿ ਮੈਨੂੰ ਇਹ ਮੌਕਾ ਮਿਲਿਆ ਕਿ ਉਸਤਾਦ ਜੀ ਕੋਲੋਂ ਮੈਨੂੰ ਸਿੱਖਣ ਦਾ ਮੌਕਾ ਮਿਲਿਆ ਜਿਹੜਾ, ਤਾਂ ਮੇਰੇ ਲਈ ਉਹ ਬਹੁਤ ਔਖਾ ਸੀ। ਕਿਉਂਕਿ ਜਿੱਦਾਂ ਕਹਿ ਲਓ ਕਿ ਜਦੋਂ ਮੈਂ ਸਿੱਖਣਾ ਸ਼ੁਰੂ ਕੀਤਾ ਤੇ ਮੇਰੇ ਫਾਦਰ ਸਾਹਿਬ ਬਹੁਤ ਅਗੇਂਸਟ ਸੀਗੇ ਮੇਰੇ। ਤਾਂ ਮੈਂ ਜਿੱਦਾਂ ਕਹਿ ਲਓ ਕਿ ਜਿੱਦ ਕਰਕੇ ਮਿਊਜ਼ਿਕ ਸਿੱਖ ਸਿੱਖਿਆ। ਫਿਰ ਕਈ ਵਾਰ ਇੱਦਾਂ ਹੈ ਕਿ ਇੱਕ ਦਿਨ ਮੈਂ ਰਿਆਜ਼ ਕਰਦਾ ਸੀ, ਫਾਦਰ ਸਾਹਿਬ ਉੱਤੇ ਆ ਗਏ, ਉਹਨਾਂ ਨੇ ਮੇਰਾ ਹਾਰਮੋਨੀਅਮ ਫੜ ਕੇ ਤੇ ਚੁੱਕ ਕੇ ਕੰਧ ਨਾਲ ਮਾਰਿਆ। ਉਹ ਜਿੱਦਾਂ ਜਿੱਦਾਂ ਮੈਨੂੰ ਡੱਕਦੇ ਸੀ, ਪਰ ਉਹ ਮੈਂ ਉੱਦਾਂ ਹੀ ਜ਼ਿਆਦਾ ਜਿੱਦ ਕਰਕੇ ਨਾ ਉਹ ਜ਼ਿਆਦਾ ਸਗੋਂ ਉਹਨਾਂ ਜਨੂੰਨ ਅੰਦਰੋਂ ਅੱਗ ਅੱਗ ਜੀ ਜਿਹੜੀ ਸੀ ਮੇਰੀ ਉਹ ਨਹੀਂ ਜ਼ਿਆਦਾ ਬਲਦੀ ਸੀ ਮੈਨੂੰ। ਤੇ ਫਿਰ ਮੈਂ ਪ੍ਰੋਪਰ ਟ੍ਰੇਨਿੰਗ ਲਈ। ਇੱਦਾਂ ਹੋਰ ਮੁਸ਼ੱਕਤ ਬਹੁਤ, ਮਤਲਬ ਕਹਿ ਲਓ ਘਰੋਂ ਜਿੱਦਾਂ ਐਂਟੀ ਇੱਕ ਅੰਮ੍ਰਿਤਸਰ ਤੋਂ ਥੋੜ੍ਹਾ ਦੂਰ ਪੈ ਜਾਂਦਾ ਪਿੰਡ ਮੇਰਾ, ਹੁਣ ਤਾਂ ਚਲੋ ਥੋੜ੍ਹਾ ਜਿਹਾ ਸਾਧਨ ਵੱਧ ਗਏ ਆ, ਉਦੋਂ ਥੋੜ੍ਹਾ ਔਖਾ ਸੀਗਾ।
ਤੇ ਰਾਤ ਨੂੰ ਜਿੱਦਾਂ ਕਲਾਸ ਵੀ ਸ਼ਾਮਾਂ ਦਾ ਟਾਈਮ ਹੁੰਦੀ ਸੀ ਤੇ ਅੰਮ੍ਰਿਤਸਰ ਤੋਂ ਪਿੰਡ ਆਉਣਾ ਜਾਣਾ ਸ਼ਾਮਾਂ ਨੂੰ ਬੜਾ ਰਿਸਕੀ ਸੀ ਤੇ ਘਰਦਿਆਂ ਨੂੰ ਬਹੁਤ ਡਰ ਹੁੰਦਾ ਸੀਗਾ ਕਿ ਸ਼ਾਮਾਂ ਨੂੰ ਚੱਲ ਜਾਂਦਾ, ਪਤਾ ਨਹੀਂ ਇਹਦਾ, ਡੱਕੋ ਨਾ, ਰੋਕੋ ਨਾ ਮੈਨੂੰ, ਮੈਂ ਸਿੱਖਦਾ ਵਾਂ। ਤੇ ਫਿਰ ਇੱਕ ਦਿਨ ਡੈਡੀ ਕਹਿੰਦੇ ਸਿੱਖ ਲਾ ਤੂੰ, ਤੇ ਪਰ ਅਸੀਂ ਇਹ ਨਾ ਸੋਚੀ ਕਿ ਤੇਰੇ ਤੇ ਇੱਕ ਰੁਪਈਆ ਵੀ ਲਾ ਦਾਂ ਗਾਣੇ ਕਰਨ ਲਈ। ਫਿਰ ਮੈਂ ਉਹਨਾਂ ਨੂੰ ਕਿਹਾ ਨਹੀਂ, ਮੈਂ ਤੁਹਾਡੇ ਤੋਂ ਪੈਸਾ ਨਹੀਂ ਮੰਗਦਾ, ਜਦੋਂ ਵੀ ਕਰੂੰਗਾ ਕੋਈ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਆਪੇ ਗਾਣੇ ਕਰੂੰਗਾ, ਕੋਈ ਨਹੀਂ। ਫਿਰ ਹੌਲੀ ਹੌਲੀ ਮੈਂ ਮਿਊਜ਼ਿਕ ਸਿੱਖਣ ਤੋਂ ਬਾਅਦ ਚ ਕੁਛ ਨੌਕਰੀਆਂ ਕੀਤੀਆਂ, ਪੈਸੇ ਇਕੱਠੇ ਕਰਕੇ ਗਾਣੇ ਕਰਨੇ ਸ਼ੁਰੂ ਕਰਤੇ ਇੱਦਾਂ ਹੌਲੀ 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 ਹੌਲੀ। ਫਿਰ ਇਸ ਤੋਂ ਬਾਅਦ ਮੇਰਾ ਬ੍ਰਦਰ ਬਾਹਰ ਚਲ ਗਏ ਯੂਕੇ, ਉਹਨਾਂ ਨੇ ਬਹੁਤ ਸਪੋਰਟ ਕੀਤੀ ਫਿਰ ਮੇਰੀ ਇਸ ਜਰਨੀ ਦੇ ਵਿੱਚ। ਮੈਂ ਕਮਰਸ਼ੀਅਲੀ ਗਾਣੇ ਸ਼ੁਰੂ ਕਮਰਸ਼ੀਅਲੀ ਗਾਣੇ ਜਿਹੜੇ ਕਰਨੇ ਸ਼ੁਰੂ ਕਰਤੇ। ਦੋ ਹਜ਼ਾਰ ਬਾਈ ਦੇ ਵਿੱਚ ਗਾਣਾ ਕੀਤਾ ਸੀ ਤੇਰੇ ਪਿੱਛੇ, ਉਹ ਗਾਣਾ ਬਰਮਿੰਘਮ ਹੀ ਸ਼ੂਟ ਕੀਤਾ ਸੀਗਾ ਤੇ ਉਹ ਯੂਕੇ ਦੀ ਸਾਰੀ ਟੀਮ ਸੀ, ਮਾਡਲ ਸਾਰੇ ਯੂਕੇ ਦੇ ਸੀ, ਪ੍ਰੋਡਕਸ਼ਨ ਟੀਮ, ਵੀਡੀਓ ਵਾਲੀ ਟੀਮ ਸਾਰੀ ਯੂਕੇ ਦੀ ਸੀ। ਤਾਂ ਉਸ ਤੋਂ ਬਾਅਦ ਫਿਰ ਰੈਗੂਲਰ ਹੁਣ ਗਾਣੇ ਕਰ ਰਿਹਾ। ਹੁਣ ਲੇਟੈਸਟ ਗਾਣਾ ਪਿੱਛੇ ਰੌਂਦ ਗਾਣਾ ਕੀਤਾ ਸੀਗਾ, ਡਿੰਪਲ ਭੁੱਲਰ ਕਾਫੀ ਵੱਡਾ ਨਾਮ ਮਿਊਜ਼ਿਕ ਇੰਡਸਟਰੀ ਦਾ, ਜਿੱਦਾਂ ਕਹਿ ਲਓ ਕਿ ਵੀਡੀਓ ਦੇ ਨਾਮ 'ਚ, ਵੀਡੀਓਗ੍ਰਾਫੀ 'ਚ, ਤਾਂ ਡਿੰਪਲ ਭੁੱਲਰ ਨੇ ਵੀਡੀਓ ਕੀਤੀ ਸੀ, ਉਹਦਾ ਮਿਊਜ਼ਿਕ ਐਵੀ ਨੇ ਕੀਤਾ ਸੀ। ਪਹਿਲਾਂ ਇੱਕ ਗਾਣਾ ਕੀਤਾ ਸੀ ਸਟਾਰ ਬॉय, ਕਾਫੀ ਫੇਮਸ ਮੁੰਡਾ ਮਿਊਜ਼ਿਕ ਡਾਇਰੈਕਟਰ, ਉਹਦੇ ਨਾਲ ਗਾਣਾ ਕੀਤਾ ਸੀ। ਇੱਦਾਂ ਹੁਣ ਆਪਾਂ ਜਿਹੜਾ ਵਾ ਉਹ ਲੱਗੇ ਆ, ਲਾਈਨ ਦੇ ਵਿੱਚ ਲੱਗੇ ਆ ਕਿ ਕਦੋਂ ਪਰਮਾਤਮਾ ਕਿਰਪਾ ਕਰੇ ਤੇ ਜਿਹੜਾ ਵਾ ਉਹ ਵਾਰੀ ਸਾਰਿਆਂ ਦੀ ਆਉਣੀ ਆ। ਮੈਂ ਆਪਣੀ ਵਾਰੀ ਦੀ ਉਡੀਕ ਦੇ ਵਿੱਚ ਆ ਕਿ ਜੇ ਮੈਂ, ਮੈਨੂੰ ਪਰਮਾਤਮਾ ਦੇ ਵਿਸ਼ਵਾਸ ਆ ਕਿ ਜਿਵੇਂ ਮੈਂ ਇੱਕ ਇੰਨੀ ਮੁਸ਼ੱਕਤ ਦੇ ਵਿੱਚ ਮਿਊਜ਼ਿਕ ਸਿੱਖ ਸਕਦਾ ਹਾਂ, ਜੇ ਕਾਬਲ ਵੀ ਮੈਨੂੰ ਪਰਮਾਤਮਾ ਨੇ ਕਾਬਲ ਬਣਾਤਾ ਤੇ ਕਾਮਯਾਬ ਵੀ ਜਿੱਦਾਂ ਮਤਲਬ ਸਕਸੈਸ ਵੀ ਜਿਹੜੀ ਆ ਉਹ ਮਾਲਕ ਨੇ ਮੈਨੂੰ ਆਪੇ ਇੱਦਾਂ ਹੀ ਦੇ ਦੇਣੀ।
Very nice, very nice.
Thank you ਤੁਹਾਡਾ ਆਨਸਰ। ਤੇ Har Saab, ਤੁਹਾਨੂੰ ਮੋਟੀਵੇਸ਼ਨ ਕਿੱਥੋਂ ਮਿਲਦੀ ਆ ਤੇ ਤੁਸੀਂ ਕਿੱਦਾਂ ਮੋਟੀਵੇਟ ਹੁੰਦੇ ਆ?
Um, hmm,
ਮੋਟੀਵੇਸ਼ਨ ਤਾਂ ਮਿਊਜ਼ਿਕ ਸਾਈਡ ਤੋਂ ਮੈਨੂੰ ਛੋਟੇ ਹੁੰਦੇ ਨੇ ਜਿੱਦਾਂ ਸੀਗਾ ਕਿ ਮੈਂ ਨਾਰਮਲ ਲਾਈਫ ਜਿਹੜੀ ਹੈ ਨਾ, ਮੈਂ ਉਸ ਵਾਸਤੇ ਮੈਨੂੰ ਲੱਗਦਾ ਮੈਂ ਬਣਿਆ ਨਹੀਂ ਹੈ ਕਿ ਨਾਰਮਲ, ਮੈਂ ਕੁਛ ਵੱਖਰਾ ਕਰਾਂ, ਵੱਡਾ ਕਰਾਂ ਕੁਛ, ਜਿਹਦੇ ਨਾਲ ਮੇਰੇ ਪੇਰੈਂਟਸ ਦਾ, ਮੇਰੇ ਪਰਿਵਾਰ ਦਾ, ਮੇਰੇ ਸਾਰੇ ਪਿੰਡ ਦਾ। ਮੇਰਾ ਪਿੰਡ ਲੱਧੇਵਾਲ ਹੈ, ਪਿੰਡ ਦਾ ਨਾਮ ਲੱਧੇਵਾਲ। ਜਿੱਦਾਂ ਮੈਨੂੰ ਇਹ ਵੀ ਮੇਰੇ ਮੇਰਾ ਪਿੰਡ ਬੜਾ ਛੋਟਾ ਜਿਹਾ, ਜਿਹਦੀ ਕੋਈ ਪਛਾਣ ਨਹੀਂ ਹੈਗੀ ਅਜੇ ਤੱਕ। ਮੇਰਾ ਕਹਿ ਲਓ ਕਿ ਮੇਨ ਇਹੀ ਫੋਕਸ ਹੈ ਕਿ ਮੈਂ ਲੱਧੇਵਾਲ ਨੂੰ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਕਰਾਂ। ਮਤਲਬ ਇਸ ਇਸ ਕਰਕੇ ਮੈਂ ਮੋਟੀਵੇਟ ਰਹਿੰਦਾ ਕਿ ਮੈਂ ਲੱਧੇਵਾਲ ਨੂੰ ਸਾਰੀ ਦੁਨੀਆ 'ਚ ਮਸ਼ਹੂਰ ਕਰਨਾ।
ਸਾਨੂੰ ਤੁਹਾਡਾ ਪਿੰਡ,
ਇੱਕ ਨਿੱਕਾ ਜਿਹਾ ਪਿੰਡ ਆ, ਮਤਲਬ ਅਜੇ ਤੱਕ ਕੋਈ ਨਹੀਂ ਜਾਣਦਾ ਲੱਧੇਵਾਲ ਨੂੰ। ਤੇ ਪ੍ਰਮਾਤਮਾ ਦੇ
ਤੁਸੀਂ ਤੁਹਾਡਾ ਪਿੰਡ ਕਿੱਥੇ ਕੁ ਆ?
ਇਹ ਮੇਰਾ ਪਿੰਡ ਅੰਮ੍ਰਿਤਸਰ ਤੋਂ ਅਹ ਖਾਸਾ ਪੈਂਦਾ ਹੈ। ਖਾਸੇ ਤੋਂ ਇੱਕ ਬਾਬਾ ਸੋਹਣ ਸਿੰਘ ਜੀ ਭਕਨਾ ਹੋਏ, ਗਦਰੀ ਲਹਿਰ ਦੇ ਜਿਹੜੇ ਮੁਖੀ ਸੀਗੇ ਬਾਬਾ ਸੋਹਣ ਸਿੰਘ ਜੀ ਭਕਨਾ, ਉਹਨਾਂ ਦੇ ਬਿਲਕੁਲ ਕੋਲ ਆ, ਨਾਲ ਹੀ ਪਿੰਡ ਲੱਧੇਵਾਲ।
ਹਮ ਹਾਂਜੀ, ਅਮ, ਤੁਸੀਂ ਹਰ ਕਿਹਾ ਕਿ ਤੁਹਾਡੇ ਜਿਹੜੀ ਫੈਮਿਲੀ ਸੀ ਉਹਦੇ ਵਿੱਚ ਮਿਊਜ਼ਿਕ ਜਿਹੜਾ ਸੀਗਾ ਉਹਨੂੰ ਅਹ, ਤੁਹਾਡੇ ਫਾਦਰ ਨੇ ਜਿੱਦਾਂ ਤੁਹਾਡੇ ਫੈਮਿਲੀ ਵੱਲੋਂ ਜ਼ਿਆਦਾ ਲਾਈਕ ਨਹੀਂ ਕੀਤਾ ਜਾਂਦਾ ਸੀਗਾ, ਜਿਹਦਾ ਕਾਰਨ ਵੀ ਤੁਸੀਂ ਦੱਸਿਆ।
ਹਾਂਜੀ
ਪਰ ਜਿੱਦਾਂ ਹੁਣ ਆਪਾਂ ਕਹਿੰਦੇ ਕਿ ਇਨਸਪੀਰੇਸ਼ਨ ਤਾਂ ਕੋਈ ਅਹ, ਹੁੰਦਾ ਆ ਨਾ, ਜਿੱਦਾਂ ਕੋਈ ਬੰਦਾ ਜਦੋਂ ਕੋਈ ਅਹ, ਇੰਨਾ ਮਤਲਬ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਬੰਦਾ ਸਿੱਖੀ ਜਾ ਰਿਹਾ ਹੈ, ਜਾ ਰਿਹਾ ਹੈ ਸਿੱਖਣ ਵਾਸਤੇ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਸੋ ਉਹਦੇ ਵਿੱਚ ਤੁਸੀਂ ਮਿਊਜ਼ਿਕ ਵੀ, ਮਿਊਜ਼ਿਕ ਦੇ ਵਿੱਚ ਤੁਸੀਂ ਇੰਸਟਰੂਮੈਂਟਸ ਵੀ ਸ- ਅਹ, ਸਿੱਖੇ ਕਿ ਇਕੱਲਾ ਗਾਣਾ ਹੀ ਸਿੱਖੇ?
ਨਹੀਂ, ਇੰਸਟਰੂ- ਮੈਂ ਗਾਣਾ ਸਿੱਖਿਆ ਮੈਮ, ਇੰਸਟਰੂਮੈਂਟ ਨਹੀਂ ਸਿੱਖੇ।
ਹਮ।
ਮੇਰੀ ਵੋਕਲ ਟ੍ਰੇਨਿੰਗ ਸੀਗੀ, ਪੰਜ ਸਾਲ ਦਾ ਡਿਪਲੋਮਾ ਕੀਤਾ ਸੀਗਾ, ਅਹ ਤੇ ਵੈਸੇ ਉਹਦੇ ਨਾਲ ਨਾਲ ਜਿੱਦਾਂ ਪਰਸਨਲ ਟ੍ਰੇਨਿੰਗ ਉਸਤਾਦ ਜੀ ਉਹਨਾਂ ਕੋਲੋਂ, ਜਿਹੜੀ ਉਹ ਤਾਂ ਬਹੁਤ ਸਾਲ ਚੱਲਦੀ ਰਹੀ।
ਹਮ। ਹਮ।
ਤੇ ਬਾਕੀ ਮੋਟੀਵੇਸ਼ਨ ਵਾਲੀ ਗੱਲ, ਮੈਂ ਮਤਲਬ ਕਿਸੇ ਇੱਕ ਪਰਸਨ ਨੂੰ ਇਦਾਂ ਮੋਟੀਵੇਸ਼ਨ ਵਾਸਤੇ ਨਹੀਂ ਮੰਨਦਾ। ਮੇਰੇ ਲਈ ਹਰ ਬੰਦਾ ਜਿਹੜਾ ਹੈ ਇੱਕ ਬਹੁਤ ਆਮ ਹੁੰਦਾ ਹੈ, ਆਮ ਤੋਂ ਇੰਨਾ ਵੱਡਾ ਖਾਸ ਬਣ ਜਾਂਦਾ। ਮੇਰੇ ਲਈ ਉਹ ਹਰ ਬੰਦਾ ਹੀ ਮੋਟੀਵੇਸ਼ਨ ਦਾ ਕੰਮ ਕਰਦਾ, ਕਿਉਂਕਿ ਛੋਟੇ ਲੈਵਲ
ਕੋਈ ਲਾਈਫ, ਕੋਈ ਜ਼ਿੰਦਗੀ ਦੇ ਕੋਈ ਵਿੱਚ ਕੁਛ ਏਦਾਂ ਦੇ ਤਜਰਬੇ ਹੋਏ ਜਿਹਨੇ ਤੁਹਾਡੀ ਜ਼ਿੰਦਗੀ ਨੂੰ ਬਦਲ ਦਿੱਤਾ ਤੇ ਤੁਸੀਂ ਇਸ ਪਾਸੇ ਜਿੱਦਾਂ ਇਸ ਐਕਸਪੀਰੀਅੰਸ ਵਿੱਚੋਂ ਲੰਘੇ, ਕੋਈ ਇਸ ਤਰ੍ਹਾਂ ਦਾ ਯਾਦ ਹੋਵੇ ਕੋਈ ਏਦਾਂ ਦੀ ਗੱਲ?
ਮੈਨੂੰ ਐਕਚੁਅਲੀ ਛੋਟੇ ਹੁੰਦੇ ਨੂੰ ਸੀਗਾ ਇਦਾਂ ਦਾ ਕੁਛ, ਏਦਾਂ ਮੇਰੇ ਨਾਲ ਘਟਨਾ ਨਹੀਂ ਘਟੀ ਕਿ ਅਹ, ਮੈਂ ਕਿਸੇ ਵੱਲ ਵੇਖ ਕੇ ਜਾਂ ਉਹ ਚੀਜ਼ ਨੂੰ ਕਵਾਂ ਤੇ, ਬਟ ਉੱਦਾਂ ਮੈਨੂੰ ਅਹ, ਜਿਵੇਂ ਹੁਣ ਆਪਾਂ ਉਦਾਹਰਨ ਦੇ ਤੌਰ ਤੇ ਦਿਲਜੀਤ ਦੋਸਾਂਝ ਲਾ ਲਓ, ਉਹਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ, ਅਹ, ਸਾਡਾ ਵੱਡਾ ਭਰਾ ਮੇਰਾ, ਬਹੁਤ ਵੱਡੇ ਲੈਵਲ ਤੇ ਲੈ ਗਿਆ। ਸਿੱਧੂ ਮੂਸੇਵਾਲਾ ਭਰਾ ਏ, ਉਹਨੇ ਸਿੱਧੂ ਨੇ ਵੇਖੋ ਬਹੁਤ ਇੱਕ ਆਮ ਪਿੰਡ ਦਾ ਮੁੰਡਾ ਸੀ, ਉਹਨੇ ਮਿਊਜ਼ਿਕ ਦਾ ਲੈਵਲ ਜਿਹੜਾ ਪੰਜਾਬੀ ਮਿਊਜ਼ਿਕ ਦਾ ਲੈਵਲ ਸੀਗਾ ਇੰਟਰਨੈਸ਼ਨਲ ਲੈਵਲ ਤੇ, ਜਿਹੜੇ ਇੰਟਰਨੈਸ਼ਨਲ ਸੈਲੀਬ੍ਰਿਟੀਜ਼ ਨੇ ਉਹਨਾਂ ਦੇ ਵਿੱਚ ਮਿਊਜ਼ਿਕ ਨੂੰ ਜਿਹੜਾ ਉਹ ਖੜਾ ਕਰਤਾ। ਬਹੁਤ ਵੱਡੀ ਗੱਲ, ਛੋਟੀ ਗੱਲ ਨਹੀਂ ਆ। ਇਹ ਦੋ ਬਹੁਤ ਜ਼ਿਆਦਾ ਵੱਡੇ ਨਾਮ ਆ ਆਪਣੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ। ਤਾਂ ਉਹਦੀ ਤਿੰਨ ਚਾਰ ਸਾਲ ਪਹਿਲਾਂ ਡੈਥ ਹੋ ਗਈ। ਇੱਕ ਉਹ, ਇੱਕ ਦਿਲਜੀਤ ਦੋਸਾਂਝ, ਇੱਕ ਸਿੱਧੂ ਮੂਸੇਵਾਲਾ। ਇਹ ਤੇ ਮੈਨੂੰ ਇਦਾਂ ਲੱਗਦੇ ਜਿੱਦਾਂ ਮੇਰੇ ਸਗੇ ਭਰਾ ਵਾ, ਮੈਨੂੰ ਸਗੇ ਭਰਾ ਹੀ ਲੱਗਦੇ ਇਹ ਤਿੰਨ। ਸਿੱਧੂ ਜਿੱਦਣ ਸਿੱਧੂ ਦੀ ਡੈਥ ਹੋਈ ਆ, ਮੈਂ ਉਦਣ ਮੋਹਾਲੀ ਸੀਗਾ, ਤਾਂ ਮੇਰੇ ਹੱਥ 'ਚ ਚਾਹ ਸੀਗੀ, ਤਾਂ ਮੈਨੂੰ ਇਦਾਂ ਹੈ ਕਿ ਕੁਛ ਆਪਣਾ ਜੀ ਇਦਾਂ ਮਤਲਬ ਦੁਨੀਆ ਤੋਂ ਛੱਡ ਕੇ ਚਲ ਗਿਆ ਵਾ। ਉਹ ਮੈਨੂੰ ਅਹ, ਮੇਰੇ ਹੱਥੋਂ ਛੁੱਟ ਲੱਗੀ, ਫਿਰ ਅਚਾਨਕ ਮੇਰਾ ਕੇ ਮੈਨੂੰ ਜਿੱਦਾਂ ਉਲਟੀ ਆਉਣ ਪਈ ਪੂਰੇ। ਮੇਰੇ ਨਾਲ ਇੱਕ ਮੁੰਡਾ ਸੀ, ਉਹਨੇ ਮੈਨੂੰ ਇਦਾਂ ਫੜਿਆ, ਮੈਂ ਆਪਣਾ ਉਹ ਸਰੀਰ ਤੋਂ ਮੇਰਾ ਕੰਟਰੋਲ ਜਿਹੜਾ ਖਤਮ ਹੋ ਗਿਆ। ਮੈਨੂੰ ਇਹ ਇਦਾਂ ਕਈ ਵਾਰੀ ਫੀਲ ਹੋਇਆ, ਫਿਰ ਇਦਾਂ ਕਈ ਵਾਰਾਂ ਅਹ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਹ, ਅੰਦਰੋਂ ਜੁੜਿਆ ਹੁੰਦਾ ਬੰਦਾ ਨਾ, ਬ- ਅੰਦਰੋਂ ਜਿੱਦਾਂ ਇਹਦੀ ਡੈਥ ਤੋਂ ਬਾਅਦ ਮੈਨੂੰ ਕਿੰਨੀ ਵਾਰ ਏਦਾਂ ਆਇਆ ਰਾਤ ਨੂੰ ਕਿ ਮੈਂ ਸਾਰੀ ਸਾਰੀ ਰਾਤ ਜਿਵੇਂ ਨਾ ਉਹ ਚੀਜ਼ਾਂ ਅਹ, ਸੁਪਨਾ ਜਾਂ ਲਾ ਲਓ ਜਾਂ ਅਸਲ ਸੁਪਨੇ 'ਚ ਸਾਰੀ ਰਾਤ ਰੋਂਦਾ ਰਹਿੰਦਾ ਜਿੱਦਾਂ ਕਿ ਸਿੱਧੂ ਕਰਕੇ, ਤੇ ਮੈਂ ਅਹ, ਜਿੱਦਾਂ ਜਾਗ ਆਉਂਦੀ ਸੀ ਜਦੋਂ ਮੈਂ ਵੇਖਦਾ ਤੇ ਅਸਲ 'ਚ ਰੋਣ ਡਿਆ ਹੁੰਦਾ ਪੂਰਾ। ਤੇ ਮੈਂ ਹਲੇ ਕਿ ਸਿੱਧੂ ਨੂੰ ਮਿਲਿਆ ਨਹੀਂ ਆ, ਉਹਦਾ ਅਟੈਚਮੈਂਟ ਇੰਨੀ ਜ਼ਿਆਦਾ ਹੋ ਜਾਂਦੀ ਜਾਂ ਕਹਿ ਲਓ ਜਾਂ ਕਿਸੇ ਬੰਦੇ ਨਾਲ, ਤੇ ਮੈਨੂੰ ਤਿੰਨੇ ਜਾਣੇ ਭਰਾ ਲੱਗਦੇ।
ਮੇਰੇ ਖਿਆਲ ਅਮਰ ਵੀ ਤੁਹਾਡੇ ਨਾਲ ਗੱਲ ਅਹ, ਪੁੱਛਣਾ ਚਾਹੁੰਦੇ ਸੀ ਕੁਐਸਚਨ ਤੁਹਾਨੂੰ ਕੋਈ।
ਹਾਂਜੀ ਹਾਂਜੀ।
ਜੀ ਤੁਹਾਨੂੰ ਸ- Har Saab, ਤੁਸੀਂ ਬਹੁਤ ਨਾਈਸਲੀ ਐਕਸਪਲੇਨ ਕੀਤਾ, ਜਿੱਦਾਂ ਇਹ ਤਿੰਨ ਜਾਣੇ ਤੁਹਾਨੂੰ ਇਨਸਪੀਰੇਸ਼ਨ ਦੇ ਰਹੇ ਸੀ, ਮੋਟੀਵੇਸ਼ਨ ਵੀ ਅੱਜ ਤੱਕ ਤੁਹਾਨੂੰ ਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ
ਇਹ ਵੀ ਇੰਪੋਰਟੈਂਟ ਗੱਲ ਆ ਕਰਕੇ ਤੁਸੀਂ ਐਨ ਇਨਸਪਾਇਰਿੰਗ ਆਰਟਿਸਟ ਆ, ਤੁਸੀਂ ਬਹੁਤ ਹਾਲੇ ਕੰਮ ਕਰਨਾ ਆ ਗਾਂਹ ਵਾਸਤੇ ਵੀ ਨਾ।
ਬਿਲਕੁਲ ਹਾਂਜੀ।
ਤੇ ਤੁਸੀਂ ਜਿੱਦਾਂ ਦਿਲਜੀਤ ਦੋਸਾਂਝ ਵੀ ਕਹਿੰਦਾ ਆ, ਜਿੱਦਾਂ first Singh in public eye, ਜਿਹੜਾ ਹੁਣ ਮੈਡਮ ਟੁਸੋਡਸ ਦੇ ਵਿੱਚ ਵੀ ਆ ਤੇ ਮ- ਅਹ, ਦੇਖ ਲਓ ਕਿੰਨਾ ਫੇਮਸ ਹੋ ਰਿਹਾ ਆ ਬਾਲੀਵੁੱਡ ਦੇ ਵਿੱਚ ਵੀ, ਹਨਾ?
ਹਾਂਜੀ ਬਹੁਤ ਬਹੁਤ, ਹਾਂਜੀ ਹਾਂਜੀ ਬਿਲਕੁਲ।
ਤੇ ਕਿੰਨਾ ਤੁਸੀਂ ਤਾਂ ਆਲਰੇਡੀ ਹੈਗੇ ਆ ਇਨਸਪਾਇਰਿੰਗ, ਪਰ ਹੁਣ ਜਿੱਦਾਂ ਆਪਾਂ ਪੰਜਾਬ ਪੰਜਾਬ ਦੇ ਵਿੱਚ ਵੀ ਦੇਖੀਏ, ਪਰ ਇੰਟਰਨੈਸ਼ਨਲ ਪੰਜਾਬੀਆਂ ਨੂੰ ਵੀ ਕਿੰਨਾ ਇਨਸਪਾਇਰ ਕੀਤਾ। ਹੁਣ ਜੇ ਤੁਸੀਂ ਦਿਲਜੀਤ ਦੋਸਾਂਝ ਵਾਂਗੂ ਇੰਨਾ ਫੇਮਸ ਵੀ ਹੋ ਰਹੇ ਆ, ਤੇ ਤੁਸੀਂ ਉਸ ਦਿਨ ਉਹ ਵੀ ਦੇ- ਦਿਨ ਦੇਖੋਗੇ ਜਦੋਂ ਤੁਸੀਂ ਵੀ ਆਪ ਇ- ਇੰਨਾ ਫੇਮਸ ਹੋਵੋਗੇ, ਤੁਸੀਂ ਕੀ ਡਿਫਰੈਂਸ ਬਣਾਓਗੇ ਸੁਸਾਇਟੀ ਦੇ ਵਿੱਚ?
ਬਿਲਕੁਲ।
ਤੁਸੀਂ ਦਿਲਜੀਤ ਨੇ ਬਹੁਤ ਸਾਡੇ ਲਈ ਅਹ, ਸਾਨੂੰ ਸਾਰਿਆਂ ਨੂੰ ਕੋ- ਬਹੁਤ ਕੁਝ ਸਿਖਾਇਆ।
ਮੈਂ
ਇੱਕ ਤੁਸੀਂ ਇੰਪੋਰਟੈਂਟ ਗੱਲ ਕੀਤੀ ਹੈ ਅਬਾਊਟ his privacy, ਹਨਾ?
ਹਾਂਜੀ ਹਾਂਜੀ। ਅਹ ਮੈਂ ਮੇਰਾ ਅਸਲ 'ਚ ਇਹ ਮੰਨਣਾ ਹੈ ਕਿ ਜਿੱਦਾਂ ਤੁਸੀਂ ਕਹਿਣਾ ਕਿ ਤੁਸੀਂ ਕਿਵੇਂ ਮੰਨਦੇ, ਮੈਂ ਆਪਣੇ ਆਪ ਨੂੰ ਮੰਨਦਾ ਹੀ ਆ, ਮੈਂ ਸੁਪਰਸਟਾਰ ਹੀ ਮੰਨਦਾ, ਕਿਉਂਕਿ ਮੈਂ ਇਹ ਮੰਨਦਾ ਕਿ ਅਹ ਜਿੱਥੇ ਮੈਂ ਹੈਗਾ ਏ, ਦੁਨੀਆ ਦੇ ਨੱਬੇ ਪਰਸੈਂਟ ਲੋਕਾਂ ਦਾ ਉਹ ਸੁਪਨਾ, ਮੇਰੇ ਵਾਲੀ ਲਾਈਫ ਜਿਹੜੀ ਪਰਮਾਤਮਾ ਨੇ, ਰੱਬ ਨੇ, ਅਕਾਲ ਪੁਰਖ ਨੇ ਮੈਨੂੰ ਦਿੱਤੀ ਆ ਨਾ, ਦੁਨੀਆ ਦੇ ਨੱਬੇ ਪਰਸੈਂਟ ਲੋਕਾਂ ਦਾ ਉਹ ਸੁਪਨਾ ਹੈ ਮੇਰੇ ਵਾਲੀ ਲਾਈਫ ਜੀਣ ਦਾ, ਤੇ ਮੈਂ ਤੇ ਬਹੁਤ ਬਲੈਸਡ ਆ ਆਲਰੇਡੀ, ਮੈਂ ਬਲੈਸਡ ਆ, ਮੇਰੇ ਕੋਲ ਸਾਰਾ ਕੁਝ ਹੈਗਾ ਏ। ਮੁੱਢਲੀਆਂ ਤਿੰਨ ਲੋੜਾਂ ਹੁੰਦੀਆਂ।
ਕਿ ਤੁਸੀਂ ਜਿਹੜਾ ਆਪਣੇ ਵੀਡੀਓਜ਼ ਜਿਹੜੀਆਂ ਤੁਸੀਂ ਕੀਤੀਆਂ, ਉਹਨਾਂ ਚੋਂ ਇੱਕ ਗਾਣਾ ਜ਼ਰੂਰ ਪਹਿਲਾਂ ਸਾਨੂੰ ਸੁਣਾਓ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਅਹ ਮੈਂ ਗਾਣਾ ਸੁਣਾਉਣਾ, ਰੋਮਾਂਟਿਕ ਗਾਣਾ, ਤੇ ਥੋੜਾ ਜਿਹਾ ਸੁਣਾਊਂਗਾ ਮੈਂ।
ਹਮ।
ਲੁੱਕ ਵਾਈਜ਼ ਓਕੇ ਆ, ਸਟਾਈਲ ਵਾਈਜ਼ ਓਕੇ ਆ, ਦੇਖ ਤੈਨੂੰ ਗੱਭਰੂ ਤਾਂ ਭਰੀ ਜਾਂਦਾ ਹੌਕੇ ਆ। ਲੁੱਕ ਵਾਈਜ਼ ਓਕੇ ਆ, ਸਟਾਈਲ ਵਾਈਜ਼ ਓਕੇ ਆ, ਦੇਖ ਤੈਨੂੰ ਗੱਭਰੂ ਤਾਂ ਭਰੀ ਜਾਂਦਾ ਹੌਕੇ ਆ। ਨੀ ਤੂੰ ਹਾੜ ਵਿੱਚ ਲੱਗਦੀ ਸਿਆਲ ਵਰਗੀ, ਘੁੰਮਾਂ ਤੇਰੇ ਪਿੱਛੇ ਪਿੱਛੇ ਨਾ ਖਿਆਲ ਕਰਦੀ। ਨੀ ਤੂੰ ਅੱਖਾਂ ਨਾਲ ਫਿਰਦੀ ਸਵਾਲ ਕਰਦੀ, ਤੁਰੇ ਲੱਕ ਨੂੰ ਹਿਲਾ ਕੇ ਨੀ ਕਮਾਲ ਕਰਦੀ। ਓ ਤੇਰੀ ਚੜ੍ਹਦੀ ਜਵਾਨੀ ਵੀ ਭੁਚਾਲ ਵਰਗੀ। Thank you.
Thank you, thank you, very nice, very nice. So ਮੈਂ ਉਹੀ ਕੁਐਸਚਨ ਤੇ ਮੁੜ ਕੇ ਆਉਂਦੀ ਹਾਂ ਹਰ, ਕਿ ਅੱਜ ਕੱਲ ਜਿੱਦਾਂ ਜਿਸ ਤਰ੍ਹਾਂ ਪਹਿਲਾਂ ਮੈਂ ਸਮਝਦੀ ਹਾਂ ਕਿ ਤੁਸੀਂ ਵੀ ਦੱਸਿਆ ਕਿ ਮਿਊਜ਼ਿਕ ਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗਾ ਨਹੀਂ ਸੀ ਸਮਝਿਆ ਜਾਂਦਾ, ਪਰ ਅੱਜ ਕੱਲ ਬਹੁਤ ਸਾਰੇ ਲੋਕਾਂ ਦਾ, ਬੱਚਿਆਂ ਦਾ, ਨੌਜਵਾਨਾਂ ਦਾ ਇਹ ਸੁਪਨਾ ਹੈ ਕਿ ਉਹ ਬਣਨਾ ਚਾਹੁੰਦੇ ਆ।
ਹਾਂਜੀ
ਉਹ ਦੇਖਦੇ ਆ ਜਦੋਂ ਮਿਊਜ਼ਿਕ, ਜਿੱਦਾਂ ਤੁਸੀਂ ਹੈ, ਉਹ ਦੇਖ ਰਹੇ ਆ ਕਿ ਤੁਹਾਡੀਆਂ ਕੈਸਟਾਂ ਆ ਗਈਆਂ, ਵੀਡੀਓਜ਼ ਆ ਗਈਆਂ। ਹੋਰ ਵੀ ਜਿਹੜੇ ਆਰਟਿਸਟ ਹੁੰਦੇ ਆ, ਜਿੱਦਾਂ ਹੁਣ ਵੱਡੇ ਵੱਡੇ ਆਰਟਿਸਟ ਆ, ਉਹਨਾਂ ਵੱਲ ਉਹ ਦੇਖਦੇ ਆ ਤੇ ਸੋਚਦੇ ਆ ਕਿ ਅਸੀਂ ਵੀ ਮਤਲਬ ਹਰ ਉਸ ਲੈਵਲ ਤੇ ਪੁੱਜਣਾ ਚਾਹੁੰਦੇ ਆ, ਹਨਾ, ਬੱਚੇ ਜਿਹੜੇ ਆ।
ਬਿਲਕੁਲ, ਹਾਂਜੀ,
ਤੇ ਕਿਸੇ ਵੀ ਕਿਸੇ ਵੀ ਜਿਹੜਾ ਵੀ ਅੱਜ ਉਚਾਈ ਤੇ ਪੁੱਜਿਆ, ਕੋਈ ਵੀ ਆਰਟਿਸਟ ਜਿਹੜਾ, ਉਹਦੀ ਜ਼ਿੰਦਗੀ ਕਦੀ ਸੌਖੀ ਨਹੀਂ ਰਹੀ ਹੋਣੀ। ਉਹ ਕਾਫੀ ਜ਼ਿਆਦਾ ਜਦੋਜਹਿਦ ਚੋਂ ਲੰਘੇ ਹੋਣੇ ਆ।
ਬਿਲਕੁਲ ਬਿਲਕੁਲ ਮੈਮ, ਬਹੁਤ ਜ਼ਿਆਦਾ।
ਤੇ ਕਈ ਕਈ ਵਾਰੀ ਇਸ ਤਰ੍ਹਾਂ ਬੰਦੇ ਨੂੰ ਲੱਗਦਾ ਕਿ ਅਸੀਂ ਕਿਉਂਕਿ ਅਸੀਂ ਮਿਊਜ਼ਿਕ ਸਿੱਖ ਲਿਆ ਜਾਂ ਅਸੀਂ ਹੁਣ ਸਾਡਾ ਅਸੀਂ ਮਿਊਜ਼ਿਕ ਕਰ ਰਹੇ ਹਾਂ ਤੇ ਅਸੀਂ ਬਹੁਤ ਛੇਤੀ ਉਸ ਮੰਜ਼ਿਲ ਤੇ ਪਹੁੰਚ ਜਾਂਗੇ, ਪਰ ਇਹ ਰਸਤਾ ਬਹੁਤ ਕੰਡਿਆਂ ਭਰਿਆ, ਬਹੁਤ ਔਖਾ।
ਹਾਂਜੀ ਲੱਗਦਾ, ਹਾਂਜੀ ਹਾਂਜੀ,
ਇਹਦੇ ਵਿੱਚ, ਹਾਂਜੀ, ਇਹਦੇ ਵਿੱਚ ਜਿਹੜਾ ਹੁੰਦਾ ਕਿ ਇਨਸਾਨ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ।
ਬਹੁਤ ਜ਼ਿਆਦਾ, ਹਾਂਜੀ ਹਾਂਜੀ
ਤੇ ਤੁਹਾਨੂੰ ਪਤਾ ਹੈ ਕਿ ਇਸ ਇੰਡਸਟਰੀ ਦੇ ਵਿੱਚ ਬਹੁਤ ਵਾਰੀ ਸਾਡੇ ਜਿਨ੍ਹਾਂ ਦੇ ਸੁਪਨੇ ਚੂਰ-ਚੂਰ ਵੀ ਹੁੰਦੇ ਆ, ਧੱਕੇ ਵੀ ਪੈਂਦੇ ਆ, ਠੀਕ ਹੈ।
ਹਾਂਜੀ ਬਹੁਤ, ਹਾਂਜੀ
ਬਾਰ-ਬਾਰ ਡਿੱਗ ਕੇ ਜਿਹੜਾ ਉੱਠਦਾ ਹੈ ਤੇ ਜਿਹੜਾ ਬਾਰ-ਬਾਰ ਡਿੱਗ ਕੇ ਵੀ ਘਬਰਾਉਂਦਾ ਨਹੀਂ, ਗਿਵ ਅਪ ਨਹੀਂ ਕਰਦਾ, ਉਹੀ ਇਨਸਾਨ ਇਸ ਦੁਨੀਆ ਦੇ ਵਿੱਚ, ਇਸ ਇੰਡਸਟਰੀ ਦੇ ਵਿੱਚ ਕਾਮਯਾਬ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਜਿਸ ਤਰ੍ਹਾਂ ਉਸ ਮੁਕਾਮ ਤੇ ਪੁੱਜਣਾ, ਜਿਸ ਤਰ੍ਹਾਂ ਆਪਾਂ ਸੋਚ ਲਈਏ ਕਿ ਤੁਸੀਂ ਕਾਫੀ ਤਰੱਕੀ ਕੀਤੀ ਹੈ, ਪਰ ਫਿਰ ਵੀ ਤੁਸੀਂ ਉਸ ਮੁਕਾਮ ਤੇ ਪੁੱਜਣ ਲਈ ਕੀ ਕਰ ਰਹੇ ਹੋ ਅੱਜ?
ਪਹਿਲਾਂ ਤਾਂ ਮੈਮ ਉਹ ਤੁਹਾਡੀ ਜਿਹੜੀ ਗੱਲ ਹੈ ਨਾ, ਮੈਂ ਉਹ ਆਪਣੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਸਟਰਗਲ ਆ ਨਾ, ਲਾਈਫ ਫੁੱਲਾਂ ਦੀ ਸੇਜ ਨਹੀਂ ਹੈਗੀ। ਲਾਈਫ ਮਤਲਬ ਸਟਰਗਲ ਨਾਲ ਹੀ ਭਰੀ ਪਈ ਹਰ ਬੰਦੇ ਦੀ, ਹਰ ਬੰਦੇ ਦੀ ਲਾਈਫ ਕੋਈ ਸੌਖਾ ਨਹੀਂ ਹੈ ਲਾਈਫ ਨੂੰ। ਜਿਹੜਾ ਮੈਂ ਚਾਹੁੰਦਾ ਕਿ ਹਰ ਬੰਦਾ ਆਨੰਦ ਨਾਲ ਜੀਵੇ, ਉਹਨੂੰ ਚਾਹੇ ਉਹਨੂੰ ਮਤਲਬ ਇੱਕ ਆਪਾਂ ਪਿਛਲੀ ਗੱਲ ਵੀ ਆਪਾਂ ਬਹੁਤ ਸੁਣੀ ਸੀ, ਕੱਟੋ ਨਾ ਉਹਨੂੰ, ਜੀ ਜੀਣਾ ਚਾਹੀਦਾ ਲਾਈਫ ਨੂੰ ਨਾ। ਹੁਣ ਮੈਂ ਆਪਣੀ ਮਤਲਬ ਮੈਨੂੰ ਦਸ ਤੋਂ ਉੱਤੇ ਸਾਲ ਹੋ ਗਏ ਆ ਸਿੱਖਣ ਵਾਲੇ ਪੀਰੀਅਡ ਦੇ ਵਿੱਚੋਂ ਲੈ ਕੇ, ਜਿੱਦਾਂ ਨੌਕਰੀਆਂ ਕੀਤੀਆਂ, ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਫਿਰ ਕਮਰਸ਼ੀਅਲ ਗਾਣੇ ਕਰਨੇ ਸ਼ੁਰੂ ਕੀਤੇ। ਫਿਰ ਮੇਰੇ ਨਾਲ ਬਹੁਤ ਇੱਦਾਂ ਦੇ ਐਕਸਪੀਰੀਅੰਸ ਹੋਏ ਕਿ ਠੱਗੀਆਂ ਵੱਜ ਗਈਆਂ ਹਨਾ। ਫਿਰ ਉਸ ਤੋਂ ਬਾਅਦ ਫਿਰ ਗਾਣੇ ਕਰਨੇ ਸ਼ੁਰੂ ਕਰਤੇ, ਮਤਲਬ ਡਿੱਗ ਡਿੱਗ ਕੇ ਡਿੱਗ ਡਿੱਗ ਕੇ ਬਾਰ-ਬਾਰ ਇੱਦਾਂ ਹਨਾ। ਤਾਂ ਮੈਂ ਚਾਹੁੰਦਾ ਕਿ ਜਿੱਦਾਂ ਕੋਈ ਕਿਸੇ ਨੇ ਵੀ ਕੰਮ ਕੋਈ ਵੀ ਕਰਨਾ ਨਾ, ਪੂਰਾ ਸਿੱਖ ਕੇ ਅੱਗੇ ਆਵੇ, ਉਹਦੇ 'ਚ ਕੋਈ ਹੈ ਨਹੀਂ ਆ। ਸ਼ੌਕੀਆ ਬੰਦੇ ਨੂੰ ਕੋਈ ਕੰਮ ਨਹੀਂ ਕਰਨਾ ਚਾਹੀਦਾ, ਜਨੂਨੀ ਬੰਦੇ ਨੂੰ ਕੰਮ ਕਰਨਾ ਚਾਹੀਦਾ। ਜਨੂਨ ਵੱਖਰੀ ਚੀਜ਼ ਹੈ, ਸ਼ੌਂਕ ਵੱਖਰੀ ਚੀਜ਼ ਹੈ। ਸ਼ੌਂਕ ਤਾਂ ਛੋਟਾ ਹੋ ਜਾਂਦਾ ਕਿ ਮਤਲਬ ਮੈਨੂੰ ਸ਼ੌਂਕ ਹੈ ਜੀ, ਮੈਨੂੰ ਇਸ ਚੀਜ਼ ਦਾ ਸ਼ੌਂਕ ਆ। ਹੁਣ ਸ਼ੌਂਕੀਆ ਮੁੰਡੇ ਇਦਾਂ ਕਰਦੇ ਆ, ਉਹਨਾਂ ਨੂੰ ਮਤਲਬ ਚਲੋ ਦਾ ਦਸਾਂ ਗਾਣਿਆਂ ਦੇ ਕੰਮ ਚੱਲ ਰਿਹਾ ਮੇਰੇ, ਵੱਖਰੇ ਵੱਖਰੇ ਜਿਹੜੇ ਉਹ ਜ਼ੋਨਰ ਦੇ ਗਾਣੇ, ਵੱਖਰੇ ਵੱਖਰੇ ਟੇਸਟ ਦੇ ਗਾਣੇ, ਵੱਖਰੀ ਵੱਖਰੀ ਆਡੀਅੰਸ ਦੇ ਗਾਣੇ ਜਿਹੜੇ ਮੈਂ ਤਿਆਰ ਕਰ ਰਿਹਾ, ਤਾਂ ਉਹ ਤਾਂ ਕਰਦੇ ਹੀ ਰਹਿਣਾ ਪੈਣਾ ਆਪਾਂ ਨੂੰ। ਲਾਈਨ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਇੱਕ ਲਾਈਨ ਕਹੀ ਸੀ ਕਿ ਲਾਈਨ ਦੇ ਵਿੱਚ ਲੱਗਾਂਗੇ ਫੇਰ ਹੀ ਸਾਡਾ ਨੰਬਰ ਆਊਗਾ। ਮੈਂ ਉਹਦਾ ਪਰਸਨਲੀ ਮੇਰਾ ਇਦਾਂ ਮੰਨਣਾ ਵਾ, ਕਿਸਮਤ ਦੇ ਨਾਲ ਨਾਲ, ਹਾਰਡ ਵਰਕ ਦੇ ਨਾਲ ਨਾਲ ਜਿਹੜੀ ਆ ਉਹ ਕਿਸਮਤ ਜਿਹੜੇ ਆਪਣੇ ਆ ਨਾ, ਉਹ ਬਹੁਤ ਜ਼ਰੂਰੀ ਆ। ਕਿਉਂਕਿ ਜਿੱਦਾਂ ਦਸ ਜਾਣੇ ਲਾਈਨ ਦੇ ਵਿੱਚ ਲੱਗੇ ਆ ਨਾ, ਮੈਨੂੰ ਇਹ ਹੈ ਕਿ ਜੇ ਦਸਾਂ ਦੇ ਵਿੱਚੋਂ ਜਿਹੜੇ ਬੰਦੇ ਦੀ ਕਿਸਮਤ ਚੰਗੀ ਆ ਉਹਦੀ ਵਾਰੀ ਆਉਣੀ, ਤੇ ਨੌ ਬੰਦਿਆਂ ਨੂੰ ਲਾਈਨ ਚੋਂ ਜੇ ਉਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਮੈਂ ਬਾਹਰ ਨਿਕਲ ਜਾ ਲਾਈਨ ਚੋਂ ਤਾਂ ਮੇਰਾ ਮੇਰੀ ਵਾਰੀ ਨਹੀਂ ਆਈ, ਉਹਦੀ ਵਾਰੀ ਆ ਗਈ, ਉਹ ਮੇਰੇ ਤੋਂ ਪਿੱਛੋਂ ਲਾਈਨ 'ਚ ਲੱਗਾ ਸੀ। ਇੱਦਾਂ ਹੋ ਸਕਦਾ ਪਿਛਲੀ ਦੀ ਕਿਸਮਤ ਕੁਛ ਇੱਦਾਂ ਦਾ, ਉਹਦੇ ਉਹਦੇ ਪੇਰੈਂਟਸ ਦੇ ਕਰਮ ਹੋਣ, ਉਹਦੀ ਕਿਸਮਤ ਇੱਦਾਂ ਦੀ ਹੋਵੇ ਕਿ ਉਹਦਾ ਨੰਬਰ ਪਹਿਲੋਂ ਲੱਗ ਗਿਆ, ਤੇਰੇ ਦੋ ਸਾਲ ਮਗਰੋਂ ਮੇਰੇ। ਜਿੱਦਾਂ ਮੈਂ ਆਪਣੀ ਪਰਸਨਲ ਗੱਲ ਕਰਦਾ, ਹੋ ਸਕਦਾ ਕਿ ਇੱਦਾਂ ਲਿਖਿਆ ਹੋਵੇ ਪਰਮਾਤਮਾ ਨੇ ਕਿ ਤੈਨੂੰ ਇੱਕ ਪਰਟੀਕੂਲਰ ਟਾਈਮ ਹੈ ਜਿਹੜਾ ਕਿ ਤੈਨੂੰ ਇੱਦਾਂ ਹੀ ਮਿਲਣਾ ਵਾ, ਤੂੰ ਭੱਜ ਲਾ, ਜੋ ਮਰਜ਼ੀ ਪਾਪੜ ਵੇਲ ਲਾ, ਤੈਨੂੰ ਇੱਦਾਂ ਹੀ ਮਿਲਣਾ। ਪਰ ਹਾਂ ਵੀ ਮੈਂ ਮੈਂ ਇਹ ਮੰਨਦਾ ਕਿ ਕਰੂੰਗਾ ਤੇ ਫੇਰ ਹੀ ਮੇਰਾ ਨੰਬਰ ਲੱਗੂਗਾ ਲਾਈਨ ਦੇ ਵਿੱਚ। ਜੇ ਲਾਈਨ ਤੋਂ ਸਾਈਡ ਤੇ ਹੋ ਗਿਆ, ਮੇਰਾ ਨੰਬਰ ਤੇ ਲੱਗ ਹੀ ਨਹੀਂ ਨਾ ਸਕਦਾ ਫਿਰ। ਹੁਣ ਮੈਂ ਜਿੱਦਾਂ
ਤੁਹਾਡਾ ਇੱਕ ਗਾਣਾ ਮੈਂ ਵੀਡੀਓ ਦੇਖੀ ਸੀ, ਪਿੱਛੇ ਪਿੱਛੇ ਕੋਈ ਗਾਣਾ ਸੀਗਾ, ਤੁਹਾ- ਤੁਸੀਂ ਉਹ
ਹਾਂਜੀ ਮੈਂ ਸੁਣਾਇਆ ਹੁਣੇ ਉਹ ਮੈਂ ਤੇਰੇ ਘੁਮਾ ਕੇ।
ਉਹ ਉਹ ਹੀ ਸੀਗਾ ਜਿਹੜਾ ਤੁਸੀਂ ਸੁਣਾਇਆ ਹੁਣ। ਤੇ ਫਿਊਚਰ ਦੇ ਵਿੱਚ ਤੁਸੀਂ ਅਹ, ਮਤਲਬ ਕਿ ਜਿੱਦਾਂ ਹੁਣ ਜਿਹੜੇ ਕਾਫੀ ਵੱਡੇ ਵੱਡੇ ਆਰਟਿਸਟ ਹੈ, ਜੇ ਹੁਣ ਸਾਡੀ ਕੋਈ ਵੀਡੀਓ ਸੁਣਦਾ ਹੋਵੇ, ਦੇਖਦਾ ਹੋਵੇ, ਹਨਾ, ਤੁਸੀਂ ਕੀ ਚਾਹੋਗੇ, ਕਿੰਨਾ ਆਰਟਿਸਟ ਦੇ ਨਾਲ ਤੁਸੀਂ ਕੰਮ ਕਰਨਾ ਚਾਹੋਗੇ, ਕਿੰਨਾ ਦੀ ਸਪੋਰਟ ਤੁਸੀਂ ਸੋਚਦੇ ਆ ਕਿ ਤੁਹਾਨੂੰ ਮਿਲ, ਮਤਲਬ ਤੁਸੀਂ ਸੋਚਦੇ ਆ ਕਿ ਤੁਹਾਨੂੰ
ਹਾਂਜੀ, ਸਟੀਲ ਬੈਂਗਲਸ, ਸਟੀਲ ਬੈਂਗਲਸ।
ਮਿਲੇ? ਅੱਛਾ,
ਮੈਂ ਮੇਰੇ ਭਰਾ ਨੂੰ ਦੋ ਹਜ਼ਾਰ ਉੱਨੀ ਚ ਜਦੋਂ ਆਇਆ ਸੀ, ਮੈਂ ਮਿਲਿਆ ਸੀ, ਵਿਆਹ 'ਚ ਇਕੱਠੇ ਰਹੇ, ਉਦੋਂ ਮੈਂ ਕਿਹਾ ਸਟੀਲ ਵੀਰੇ ਨੂੰ ਕਿਹਾ, ਮੈਂ ਮੈਂ ਕਿਹਾ ਵੀਰੇ ਮੈਂ ਕਿੰਨੇ ਕੁ ਪੈਸੇ ਕਮਾ ਲਾਂ ਕਿ ਜਿਹੜਾ ਤੁਹਾਡੇ ਨਾਲ ਗਾਣਾ ਕਰ ਸਕਾਂ। ਅੱਗੋਂ ਹੱਸ ਪਿਆ, ਕਹਿੰਦਾ ਉਦੋਂ ਸਾਡੇ ਭੈਣ ਜੀ ਹਰਲੀਨ ਭੈਣ ਜੀ ਸੀਗੇ, ਕਹਿੰਦਾ ਮੈਂ ਆਪਣੀ ਭੈਣ ਨਾਲ ਗਾਣਾ ਕਰਨਾ ਪਹਿਲੋਂ, ਫਿਰ ਤੇਰੇ ਨਾਲ ਕਰੂੰਗਾ। ਤੇ ਮੈਨੂੰ ਹੈਗਾ ਮੈਂ ਸਟੀਲ ਵੀਰੇ ਨਾਲ ਗਾਣਾ ਜ਼ਰੂਰ ਕਰਾਂ। ਮੈਂ ਆਡੀਅੰਸ ਨੂੰ ਦੱਸਣਾ,
ਹਾਂਜੀ, thank you. ਤੇ ਕੋਈ ਗਾਣਾ ਫਿਰ ਤੁਸੀਂ ਆਪਣਾ ਸੁਣਾ ਹੀ ਦਿਓ, ਹਨਾ। ਅਗਰ ਅਮਰ ਨੇ ਕੋਈ ਕੁਐਸਚਨ ਨਹੀਂ ਪੁੱਛਣਾ, ਫਿਰ ਤੁਸੀਂ ਕੋਈ ਗਾਣਾ ਸੁਣਾ ਦਿਓ।
ਮੈਂ ਗਾਣਾ ਇੱਕ ਸੁਣਾਉਣਾ, ਮੈਂ ਮੈਨੂੰ ਪਸੰਦ ਹੈ, ਲਿਰਿਕਸ ਬੜੇ ਪਸੰਦ ਆ, ਮੇਰੇ ਕਜ਼ਨ ਨੇ ਲਿਖਿਆ, ਜੇ ਰਿਕਾਰਡ ਨਹੀਂ ਕੀਤਾ, ਉਹ ਗਾਣਾ ਸੁਣਾਉਣਾ ਤੁਹਾਨੂੰ। ਲਿਰਿਕਸ ਭੁੱਲ ਗਏ ਥੋੜੇ। ਆਪਣੀ ਹੀ ਲਾਈਫ ਦੇ ਆਪ ਬੌਸ ਨੀ, ਜੱਟ ਵੱਜਦੇ ਕੋਲੰਬੀਆ ਦੇ ਨਾਰਕੋਸ ਨੀ। ਚੌਵੀ ਘੰਟੇ ਮਾਮੇ ਸਾਨੂੰ ਰਹਿਣ ਲੱਭਦੇ, ਇੱਥੇ ਵੱਡੇ ਵੱਡੇ ਠੱਗਾਂ ਨੂੰ ਵੀ ਜੱਟ ਠੱਗਦੇ। ਵਹਿਮ ਕਈਆਂ ਦੇ ਆ ਕੱਢੇ ਕੰਮ ਚੱਲਦੇ ਆ ਵੱਡੇ, ਪਰ ਚੱਕੀਆਂ ਨਾ ਕਦੇ ਫੀਲਿੰਗਾਂ ਉਹ ਵੱਡੀਆਂ। ਕਾਲਾ ਚੱਲੇ ਕੰਮ ਕਾਲਾ ਮਿੱਤਰਾਂ ਦਾ ਚੰਮ, ਪਾਈਏ ਲੀੜੇ ਕਾਲੇ ਕਾਲੇ ਕਾਲੀਆਂ ਨੇ ਗੱਡੀਆਂ। ਕਾਲਾ ਚੱਲੇ ਕੰਮ ਕਾਲਾ ਮਿੱਤਰਾਂ ਦਾ ਚੰਮ, ਪਾਈਏ ਲੀੜੇ ਕਾਲੇ ਕਾਲੇ ਉਹ ਕਾਲੀਆਂ ਨੇ ਗੱਡੀਆਂ। Thank you.
That's, that's very good.
Okay, very nice.
Har Saab, ਤੁਸੀਂ ਹੁਣ ਸਾਨੂੰ ਕਾਫੀ ਇਨਸਪੀਰੇਸ਼ਨ ਦੇ ਰਹੀ ਦਿੱਤੀ ਆ ਤੇ ਯੰਗ ਯੂਥ ਨੂੰ ਵੀ। ਗਾਂਹ ਵਾਸਤੇ ਤੁਸੀਂ ਕੀ ਸੋਚਦੇ ਆ, ਤੁਹਾਡੇ ਨੈਕਸਟ ਸਟੈਪਸ ਇਸ ਸਾਲ ਕੀ ਆ ਤੇ ਨੈਕਸਟ ਈਅਰ ਕੀ ਆ?
ਫਿਲਹਾਲ ਯੂਕੇ ਆ ਰਿਹਾ ਮੈਂ ਥੋੜੀ ਦੇਰ ਚ, ਕੁਝ ਵੀਡੀਓ ਸ਼ੂਟਸ ਕਰਨੇ ਆ। ਤਾਂ ਜਿੱਦਾਂ ਮੈਂ ਕਹਿ ਰਿਹਾ ਕਿ ਮੈਨੂੰ ਵਨ ਬਾय ਵਨ ਕਰਕੇ ਗਾਣੇ ਜਿਹੜੇ ਫਿਲਹਾਲ ਕਰਨੇ, ਮੈਂ ਕਰਮ ਕਰਨਾ ਜਿਹੜਾ ਉਹਦੇ 'ਚ ਵਿਸ਼ਵਾਸ ਰੱਖਦਾ। ਮਤਲਬ ਪ੍ਰਮਾਤਮਾ ਨੇ ਜਦੋਂ ਜਿਵੇਂ ਵੀ ਕਰਨਾ ਉਹ ਖੇਡ ਉਹਦੀ ਆ। ਕਹਿੰਦੇ ਉਹ ਮਾਲੀ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਮੇਰਾ ਕੰਮ ਤੇ ਉਹ ਮਾਲੀ ਵਾਲਾ ਹੈ ਕਿ ਮੈਂ ਕਰਮ ਕਰੀ ਜਾ ਰਿਹਾ ਆਪਣਾ, ਆਪਣੇ ਗਾਣੇ ਬਣਾਈ ਜਾ ਰਿਹਾ, ਗਾਣੇ ਬਣਾ ਕੇ ਰਿਲੀਜ਼ ਕਰ ਦਿੰਦਾ ਵਾਂ। ਉਹਦਾ ਅੱਗੇ ਮਾਲਕ ਦੀ ਡਿਊਟੀ ਹੈ, ਮਾਲਕ ਮੇਰੀ ਡਿਊਟੀ ਇਹ ਵਾ, ਅੱਗੇ ਮਾਲਕ ਦਾ ਕੰਮ ਹੈ ਕਿ ਮਾਲਕ ਨੇ ਕਦੋਂ ਮੇਰੀ ਜਿਹੜੀ ਆ ਉਹ ਮਿਹਨਤ ਆ ਉਹਨੂੰ ਭਾਗ ਲਾਉਣੇ ਆ, ਕਦੋਂ ਫਲ ਫੁੱਲ ਲਾਉਣੇ। ਬਸ ਮੈਂ ਆਪਣਾ ਕਰਮ ਕਰੀ ਜਾ ਰਿਹਾ। ਮੈਨੂੰ ਏਦਾਂ ਕੁਛ ਆਪਾਂ ਪਲੈਨਿੰਗ ਕਰਕੇ, ਚਲੋ ਹਰ ਬੰਦਾ ਕਰਦਾ ਹੀ ਆ ਪਲੈਨਿੰਗ ਜਿੱਦਾਂ ਵੀ ਹੈ, ਬਟ ਫਿਰ ਵੀ ਐਟ the and ਜਿਹੜਾ ਉਹ ਕਾਫੀ ਕੁਝ ਜਿਹੜਾ ਪ੍ਰਮਾਤਮਾ ਦੇ ਹੱਥ ਆ, ਹੱਥ 'ਚ ਹੀ ਆ ਸਾਰੀ ਖੇਡ।
Thank you. ਤੁਹਾਡੀ ਸੋਚ ਕਾਫੀ ਮੈਚੁਰ ਆ।
Thank you ਤੇਰਾ।
ਨਾਈਸ ਆ। Thank you, thank you ਤੁਹਾਡੇ ਅੱਜ ਲਈ।
ਹਾਂ, thank you ਫਿਰ Har Saab, ਤੁਹਾਡਾ ਬਹੁਤ ਬਹੁਤ thank you. ਬਹੁਤ ਵਧੀਆ ਤੁਸੀਂ ਗੱਲਾਂ ਦੱਸੀਆਂ। ਮੈਨੂੰ ਲੱਗਦਾ ਕਿ ਕਾਫੀ ਜਿਹੜੇ ਸਾਡੇ ਅਹ, ਸਿੱਖ ਰਹੇ ਆ, ਜਿਹੜੇ ਅਜੇ ਇਸ ਰਸਤੇ ਤੇ ਚੱਲ ਰਹੇ ਆ, ਤੇ ਉਹਨਾਂ ਨੂੰ ਤੁਹਾਡੀਆਂ ਗੱਲਾਂ ਤੋਂ ਬਹੁਤ ਜ਼ਿਆਦਾ ਸੇਧ ਵੀ ਮਿਲੂਗੀ। ਤੇ ਮਿਹਨਤ ਕਰਦੇ ਰਹੋ, ਸੱਚੇ ਪਾਤਸ਼ਾਹ ਨੇ ਚਾਹਿਆ ਤਾਂ ਜ਼ਰੂਰ ਤੁਸੀਂ ਕਾਮਯਾਬ ਹੋਵੋਗੇ ਤੇ ਤੁਹਾਡੇ ਸੁਪਨੇ ਪੂਰੇ ਹੋਣ, ਇਹੀ ਸਾਡੇ ਚੈਨਲ ਵੱਲੋਂ।
Thank you. ਨਹੀਂ, ਮੈਂ ਕਾਮ ਮੈਂ ਕਾਮਯਾਬੀ ਮੰਨਦਾ ਆਪਣੇ ਆਪ ਨੂੰ ਤੇ ਹਾਂ ਮਿਊਜ਼ਿਕ ਲਾਈਨ 'ਚ ਕਾਮ
ਹਾਂਜੀ, ਕਾਮਯਾਬ ਹੋਰ ਵੀ ਹੋਵੋ ਤੁਸੀਂ, ਕਾਮਯਾਬ ਹੋ ਤੇ ਕਾਮਯਾਬ ਹੋਰ ਵੀ ਹੋਵੋਗੇ।
thank you.
ਅਸੀਂ ਇਹ ਕਹਿ ਰਹੇ ਹਾਂ ਕਿ
ਨਹੀਂ, ਪਤਾ ਕੀ, ਮੈਂ ਮੈਂ ਪੋਜ਼ਿਟਿਵ ਹੀ ਮੰਨਦਾ, positivity ਨਾਲ ਇਹ ਗੱਲ ਕਹਿ ਰਿਹਾ, ਤੁਸੀਂ ਇਹਨੂੰ ਨੈਗੇਟਿਵ ਨਾ ਲੈ ਲਿਓ ਕਿ ਪਤਾ ਕਿ ਕਾਮਯਾਬੀ ਮੈਂ ਸੈਟੀਸਫੈਕਸ਼ਨ ਲੈਵਲ ਜਿੱਦਾਂ ਮੈਂ ਕਿਹਾ ਹਰ ਬੰਦੇ ਦਾ ਆਪਣਾ ਆਪਣਾ ਕਾਮਯਾਬੀ ਸਿਰਫ ਮਿਊਜ਼ਿਕ ਲਾਈਨ ਦੇ ਵਿੱਚ ਉਹ ਲੱਗੇ ਆ ਜਿੱਦਾਂ ਹਨਾ ਮੈਂ ਵਾਰੀ ਦੀ ਡੀਕ ਕਰ ਰਿਹਾ, ਇਹਦੇ 'ਚ ਵੀ ਕਹਿ ਲਓ ਜਾਂ ਉਦਾਂ ਲਾਈਫ ਦੇ ਵਿੱਚ ਮੈਂ ਆਲਰੇਡੀ ਪ੍ਰਮਾਤਮਾ ਦੀ ਕਿਰਪਾ ਨਾਲ ਕਾਮਯਾਬ ਹੀ ਆ, ਮੇਰੇ ਕੋਲ ਸਾਰਾ ਕੁਝ ਹੈਗਾ ਹੈ।
ਹਾਂਜੀ।
ਤਾਂ ਜਿੱਦਾਂ ਪਹਿਲਾਂ ਦੱਸਿਆ ਕਿ ਦੁਨੀਆ ਦੇ ਨੱਬੇ ਪਰਸੈਂਟ ਲੋਕੀ ਲੋਕਾਂ ਦੀ ਜਿਹੜੀ ਡਿਮਾਂਡ ਆ ਪ੍ਰਮਾਤਮਾ ਨੂੰ ਕਿ ਮੈਨੂੰ ਆਹ ਵਾਲਾ ਲਾਈਫ ਸਟਾਈਲ ਚਾਹੀਦਾ, ਤੇ ਮੈਂ ਉਹਦੇ 'ਚ ਮੇਰਾ ਕੋਈ ਰੋਲ ਨਹੀਂ ਹੈਗਾ ਕਿ ਮੈਂ ਕਹਾਂ ਕਿ ਮੈਂ ਬੜਾ ਚੰਗਾ ਵਾਂ ਜਾਂ ਮੇਰੀ ਬੜੀ ਐਸੀ ਮਿਹਨਤ ਕੋਈ ਅਲੋਕਾਰ ਕਰਤੀ ਮੈਂ ਕਿ ਪ੍ਰਮਾਤਮਾ ਨੇ, ਉਹ ਸਾਰਾ ਪ੍ਰਮਾਤਮਾ ਨੇ ਦਿੱਤਾ ਮੈਨੂੰ ਆਲਰੇਡੀ ਬਖਸ਼ਿਸ਼, ਮੇਰੇ ਪਰਿਵਾਰ 'ਚ ਸਾਰਾ ਕੁਝ ਜਿਹੜਾ ਕੋਈ ਸਾਰਾ ਕੁਝ ਹੈਗਾ ਏ। ਤੇ ਬਾਕੀ ਹਾਂ ਵੀ ਜਿਹੜੀ ਤੁਸੀਂ ਗੱਲ ਕੀਤੀ ਕਾਮਯਾਬੀ, ਤਾਂ ਮਿਊਜ਼ਿਕ ਲਾਈਨ ਦੇ ਵਿੱਚ ਆ ਮੈਂ ਲਾਈਨ 'ਚ ਲੱਗਾ ਵਾਂ, ਮੈਂ ਆਪਣੀ ਵਾਰੀ ਦੀ ਉਡੀਕ 'ਚ ਆ ਕਿ ਕਦੋਂ ਮੇਰਾ ਨੰਬਰ ਆਉਂਦਾ, ਤੇ ਉਹਦੇ ਤਹਿਤ ਮੈਂ ਸਟੈਪ ਬਾय ਸਟੈਪ ਜਿਹੜਾ ਗਾਣੇ ਕਰੀ ਜਾ ਰਿਹਾ ਤੇ ਆਪਣੇ ਨੰਬਰ ਦੀ ਵੇਟ ਕਰ ਰਿਹਾ। ਤੇ ਪ੍ਰਮਾਤਮਾ ਮੈਨੂੰ ਇਹ ਪੱਕਾ ਵਿਸ਼ਵਾਸ ਹੈ ਕਿ ਨੰਬਰ ਮੇਰਾ ਲੱਗਣਾ ਲੱਗਣਾ। ਲੇਟ ਕਾਫੀ, ਚਲੋ ਜਿੱਦਾਂ already I'm too late, but ਮੈਨੂੰ ਵਿਸ਼ਵਾਸ ਹੈ ਪੂਰਾ ਕਿ ਮੈਨੂੰ ਜਿਹੜਾ ਉਹ ਮੇਰਾ ਨੰਬਰ ਲੱਗਣਾ ਹੀ ਲੱਗਣਾ। ਤਾਂ ਦੂਜੀ ਗੱਲ ਇਹ, ਪਰਮਾਤਮਾ ਨੂੰ ਮੈਂ ਇਹ ਵੀ ਜਿੱਦਾਂ ਜਦੋਂ ਹਰ ਬੰਦਾ ਗੱਲ ਕਰਦਾ ਪਰਮਾਤਮਾ ਨਾਲ, ਮੈਨੂੰ ਮੈਨੂੰ ਹੁੰਦਾ ਕਿ ਮੈਂ ਏਦਾਂ ਕਹਿੰਦਾ ਫਿਰ ਕਿ ਮੈਨੂੰ ਨਹੀਂ ਪਤਾ ਲਿਖਿਆ ਜਾਂ ਨਹੀਂ ਲਿਖਿਆ, ਤੁਸੀਂ ਕਰਮ ਲਿਖਣ ਵਾਲੇ, ਤੁਸੀਂ ਕਿਸਮਤਾਂ ਲਿਖਣ ਵਾਲੇ, ਤੁਸੀਂ ਜੇ ਨਹੀਂ ਲਿਖਿਆ ਹੁਣ ਲਿਖ ਦਿਓ। ਮਤਲਬ ਇੱਕ ਜਿੱਦ, ਜਿੱਦਾਂ ਮੇਰੀ ਜਿੱਦ ਹੈ ਪਰਮਾਤਮਾ ਨਾਲ ਕਿ ਨੰਬਰ ਨਹੀਂ ਪਿੱਛੇ ਲੱਗਾ ਹੁਣ ਲਾ ਦਿਓ, ਹੁਣ ਨਹੀਂ ਲਾਉਣਾ ਕੱਲ੍ਹ ਲਾ ਦਿਓ, ਕੱਲ੍ਹ ਨਹੀਂ ਲਾਉਣਾ ਪਰਸੋਂ ਲਾ ਦਿਓ, ਨੰਬਰ ਮੇਰਾ ਲਾਉਣਾ ਹੀ ਪੈਣਾ। ਤਾਂ ਮੇਰੀ ਤਾਂ ਬਸ ਜਿੱਦ ਚੱਲ ਰਹੀ ਪਰਮਾਤਮਾ।
ਵੈਰੀ ਨਾਈਸ, ਵੈਰੀ ਨਾਈਸ। ਹਾਂਜੀ, ਬਹੁਤ ਅੱਛੇ, ਬਹੁਤ ਅੱਛੀਆਂ ਗੱਲਾਂ ਤੁਸੀਂ ਦੱਸੀਆਂ। ਸੋ ਮੈਂ ਇੱਥੇ ਉਹੀ ਜਾਣ ਤੋਂ ਪਹਿਲਾਂ ਇਹੀ ਤੁਹਾਨੂੰ ਗੱਲ ਕਹੂੰਗੀ, ਤੁਸੀਂ ਸਟੀਲ ਬੈਂਗਲ ਦਾ ਨਾਂ ਲਿਆ ਤੇ ਉਹਦੀ ਜਰਨੀ ਵੀ ਤੁਸੀਂ ਦੇਖੀ ਹੋਣੀ ਹੈ ਕਿ ਬਹੁਤ ਜ਼ਿਆਦਾ ਉਹਦੀ ਜਰਨੀ ਤੋਂ ਬਹੁਤ ਐਸੀਆਂ ਗੱਲਾਂ ਜਿਹੜੀਆਂ ਸਿੱਖਣ ਵਾਲੀਆਂ ਵੀ ਹੈ ਕਿ ਕਦੀ ਗਿਵ ਅਪ ਨਹੀਂ, ਉਹ ਹਮੇਸ਼ਾ ਇਹੀ ਕਹਿੰਦਾ ਕਿ ਨੈਵਰ ਗਿਵ ਅਪ।
Thank you, thank you ਬਹੁਤ। ਹਾਂਜੀ, ਮੈਂ ਮੈਂ ਜੀ
ਤੇ ਹਾਂਜੀ, ਉਹਨੇ ਕਿਸੇ ਵੀ ਹਾਲਾਤ ਦੇ ਵਿੱਚ ਕਦੀ ਗਿਵ ਅਪ ਨਹੀਂ ਕੀਤਾ। ਸੋ ਕਿਸੇ ਵੀ ਮੇਰੇ ਬੱਚੇ ਨੇ ਗਿਵ ਅਪ ਨਹੀਂ।
ਬਿਲਕੁਲ ਮੈਂ ਜਾਣਦਾ।
ਹਾਂਜੀ, ਸੋ ਬਹੁਤ ਬਹੁਤ thank you ਤੁਹਾਡਾ। ਸੋ ਇਸੇ ਤਰ੍ਹਾਂ ਅਮ, ਚੱਲੇ ਰਹੋ, ਇਸੇ ਤਰ੍ਹਾਂ ਮਿਹਨਤ ਕਰਦੇ ਰਹੋ ਤੇ ਮਹਾਰਾਜ ਤੁਹਾਨੂੰ ਹੋਰ ਬਰਕਤ ਦੇਵੇ, ਬਰਕਤ ਪਾਵੇਗਾ।
Thank you ਤੁਹਾਡਾ ਜੀ।
Thank you ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, thank you, thank you ma'am, ਸਤਿ ਸ਼੍ਰੀ ਅਕਾਲ।